ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਇੱਕ ਡੈਮੋ ਐਕਸ-ਰੇ ਸਾਡੇ ਕੋਲ ਲੱਗੇ ਹੋਏ ਨੇ, ਉਹਨਾਂ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਆਪਣੇ ਐਕਸ-ਰੇ ਨੂੰ ਕਿੱਦਾਂ ਪੜ੍ਹ ਸਕਦੇ ਹੋ।
ਜਦੋਂ ਇਸ ਕੰਡੀਸ਼ਨ 'ਚ ਡਾਕਟਰ ਗੋਡੇ ਪਵਾਉਣ ਨੂੰ ਕਹਿੰਦਾ ਤਾਂ ਉਹ ਸੌ ਪਰਸੈਂਟ ਤੁਹਾਨੂੰ ਗੁੰਮਰਾਹ ਕਰ ਰਿਹਾ। ਜਦੋਂ ਤੁਹਾਡਾ ਇੰਨਾ ਗੋਡਾ ਕਲੀਨ ਹੈ, ਮਤਲਬ ਕਹਿ ਲਓ ਵੀ ਹੱਡੀ ਦੇ ਨਾਲ ਹੱਡੀ ਨਹੀਂ ਖਹਿ ਰਹੀ, ਜਦੋਂ ਹਲਕਾ ਜਿਹਾ ਤੁਸੀਂ ਕਹਿ ਲਓ ਵੀ ਗੋਡਾ ਤੁਹਾਡਾ ਨੀਚੇ ਬੈਠ ਗਿਆ, ਤੁਹਾਨੂੰ ਇਸ ਕੰਡੀਸ਼ਨ 'ਚ ਜਾ ਕੇ ਵੀ ਜਿਹੜੇ ਗੋਡੇ ਪਵਾਉਣ ਦੀ ਲੋੜ ਨਹੀਂ। ਇਹ ਵੀ ਤੁਸੀਂ ਆਪਣੀ ਡਾਈਟ ਨਾਲ ਔਰ ਐਕਸਰਸਾਈਜ਼ ਨਾਲ ਤੁਸੀਂ ਆਪਣੇ ਗੋਡੇ ਨੂੰ ਠੀਕ ਕਰ ਸਕਦੇ ਹੋ। ਮੋਟਾਪੇ ਵਾਲਿਆਂ ਦਾ ਕੀ ਹੁੰਦਾ ਜੀ, ਗੋਡੇ ਜਿਹੜੇ ਬੈਂਡ ਹੋਣ ਲੱਗ ਜਾਂਦੇ ਨੇ, ਲੱਤਾਂ ਤੁਸੀਂ ਐਵੇਂ ਦੇਖਿਆ ਵੀ ਟੇਢੇ ਹੋਣ ਲੱਗ ਜਾਂਦੇ ਨੇ, ਅੰਦਰ ਨੂੰ ਇੱਕ ਕਰਵ ਸ਼ੇਪ ਲੈਣ ਲੱਗ ਜਾਂਦੇ ਨੇ। ਤਾਂ ਉਹ ਇਹ ਚੀਜ਼ ਆ ਵੀ ਆਹ ਦੇਖੋ, ਇਹ ਹੱਡੀ ਦੇ ਨਾਲ ਹੱਡੀ ਜਿਹੜੀ ਮਿਲ ਮਿਲਣ ਦੀ ਕੰਡੀਸ਼ਨ ਚ ਆ ਜਾਂਦੀ ਹੈ। ਇੱਥੇ ਆਪਾਂ ਜਾ ਕੇ ਕਹਿ ਸਕਦੇ ਹਾਂ ਵੀ
ਇਹ ਆਪਾਂ ਇਹ ਜਿਹੜਾ ਅੱਧਾ ਗੋਡਾ ਖਰਾਬ ਹੁੰਦਾ ਹੈ ਉਹ ਚੀਜ਼ ਹੈ।
ਇਹ ਜਿਹੜਾ ਅੱਧਾ ਗੋਡਾ ਖਰਾਬ ਹੋ ਗਿਆ ਮੋਟਾਪਾ ਵਧਣ ਕਰਕੇ, ਇੱਕ ਸਾਈਡ ਨੂੰ ਹੱਡੀ ਕਹਿ ਲਓ ਵੀ ਇੱਕ ਸਾਈਡ ਨੂੰ ਬੈਠਣ ਲੱਗ ਗਈ, ਤਾਂ ਉਸ ਕੰਡੀਸ਼ਨ 'ਚ ਜਾ ਕੇ ਆਪਾਂ ਕਹਿ ਸਕਦੇ ਹਾਂ ਵੀ ਸਾਨੂੰ ਗੋਡਿਆਂ ਦੀ ਸਰਜਰੀ ਕਰਾਉਣ ਦੀ ਲੋੜ ਹੈ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਇਹ ਦੇਖੋ, ਵੀਹ ਵੀਹ ਸਾਲ ਦੇ ਜਿਹੜੇ ਨੌਜਵਾਨ ਹੈ, ਮੁੰਡੇ ਕੁੜੀਆਂ, ਉਹਨਾਂ ਦੇ ਵੀ ਜਿਹੜੇ ਗੋਡੇ ਦੁਖ ਰਹੇ ਨੇ, ਉਹ ਵੀ ਗੋਡਿਆਂ ਤੋਂ ਇੰਨਾ ਕੁ ਪਰੇਸ਼ਾਨ ਨੇ, ਗੋਡੇ ਫੜ ਕੇ ਤੁਰਦੇ ਨੇ। ਕੋਈ ਕਹਿੰਦਾ ਸਾਡਾ ਮਸਲ ਹੋ ਗਿਆ, ਸਾਡਾ ਟੈਂਡਨ ਟੁੱਟ ਗਿਆ ਜੀ, ਸਾਡੀ ਝਿੱਲੀ ਫਾਟ ਗਈ, ਇਹ ਹੋ ਗਿਆ, ਚਰਬੀ ਫਟ ਗਈ, ਜਾਂ ਗੋਡਾ ਸਾਡਾ ਸਾਈਡ ਤੇ ਘੁੰਮ ਗਿਆ। ਤੁਸੀਂ ਉਹ ਦੇਖੋ ਵੀ ਉਹ ਉਹਨਾਂ ਦੀ ਬਾਡੀ ਦੇ ਵਿੱਚ ਕਮਜ਼ੋਰੀ ਉਹ ਇੰਨੀ ਜ਼ਿਆਦਾ ਵੱਧ ਚੁੱਕੀ ਹੈ, ਉਹਨਾਂ ਦੇ ਮਸਲ ਇੰਨੇ ਵੀਕ ਹੋ ਚੁੱਕੇ ਆ ਵੀ ਹੱਡੀਆਂ ਨੂੰ ਜਿਹੜੇ ਪਕੜ ਕੇ ਜਕੜ ਕੇ ਨਹੀਂ ਰੱਖ ਸਕਦੇ, ਤਾਂ ਕਰਕੇ ਜਿਹੜੀਆਂ ਸਾਡੀਆਂ ਹੱਡੀਆਂ ਵੀ ਆਪਣੀ ਜਗ੍ਹਾ ਤੋਂ ਜਿਹੜੀਆਂ ਖਿਸਕਣ ਲੱਗ ਜਾਂਦੀਆਂ ਨੇ। ਇਹ ਹੱਡੀਆਂ ਖਹਿ ਖਹਿ ਕੇ ਇੱਕ ਦੂਜੇ ਨਾਲ ਖਹਿ ਖਹਿ ਕੇ ਤੁਸੀਂ ਕਹਿ ਲਓ ਵੀ ਘਸਣ ਵੀ ਲੱਗ ਗਈਆਂ। ਜਿਹੜੀਆਂ ਹੱਡੀਆਂ ਇੱਕ ਦੂਜੇ ਨਾਲ ਮਿਲ ਚੁੱਕੀਆਂ ਨੇ, ਇਹ ਬਿਲਕੁਲ ਹੱਡੀਆਂ ਤੁਹਾਡੀਆਂ ਘਸ ਚੁੱਕੀਆਂ ਨੇ ਇੱਕ ਦੂਜੇ ਨਾਲ ਮਿਲ ਕੇ। ਇੱਥੇ ਤੁਸੀਂ ਕਹਿ ਲਓ ਵੀ ਇੱਥੇ ਜਿਹੜਾ ਹੈਗਾ ਦਵਾਈ ਬੂਟੀ ਜਿਹੜੀ ਨਹੀਂ ਕੰਮ ਕਰਦੀ।
ਬਹੁਤ ਲੋਕਾਂ ਨੂੰ ਸਭ ਤੋਂ ਪਹਿਲਾਂ ਇਹ ਲੱਗਦਾ ਹੈ ਕਿ ਯੂਰਿਕ ਐਸਿਡ ਵਧਣ ਦੇ ਨਾਲ ਹੀ ਸਾਨੂੰ ਗੋਡੇ ਦਰਦ ਜਿਹੜਾ ਹੋਇਆ ਉਹ ਗੋਡੇ ਦੇ ਵਿੱਚ ਹੋ ਰਿਹਾ ਹੈ। ਇਹਦੇ ਕਰਕੇ ਉਹ ਬਹੁਤ ਤਰ੍ਹਾਂ ਦੇ ਚੀਜ਼ਾਂ ਨੂੰ ਬਦਲਾਅ ਕਰਦੇ ਨੇ, ਖਾਣ ਪੀਣ 'ਚ ਬਦਲਾਅ ਕਰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਅਸਲ ਸਮੱਸਿਆ ਕੀ ਲੱਗ ਰਹੀ ਹੈ?
ਬਹੁਤ ਅੱਜ ਕੱਲ੍ਹ ਪਿੰਡਾਂ 'ਚ ਇੱਕ ਡਾਕਟਰਾਂ ਨੇ ਰਿਵਾਜ ਤੋਰਿਆ ਹੋਇਆ, ਇਹਦੇ 'ਚ ਸਿਰਿੰਜ ਦੇ ਵਿੱਚ ਚਿੱਟਾ ਜਿਹਾ ਟੀਕਾ ਭਰਦੇ ਨੇ। ਚਿੱਟਾ ਜਿਹਾ ਟੀਕਾ ਭਰ ਕੇ ਆਪਾਂ ਜਿਹੜਾ ਤੁਹਾਨੂੰ ਦੱਸਿਆ ਵੀ ਐਸ, ਉਹ ਐਸ ਹੋਲ ਦੇ ਵਿੱਚ ਉਹ ਚਿੱਟਾ ਟੀਕਾ ਲਾਉਂਦੇ ਨੇ ਤੁਹਾਡੀ ਚੱਪਣੀ ਦੇ ਹੇਠਲੇ ਪਾਸੇ। ਤਾਂ ਐਸ ਹੋਲ ਦੇ ਵਿੱਚ ਚਿੱਟਾ ਟੀਕਾ ਲਾਉਂਦੇ ਨੇ, ਕੀ ਲਾਉਂਦੇ ਨੇ? ਉਹ ਸਟੀਰੋਇਡ ਦਿੰਦੇ ਨੇ ਤੁਹਾਡੇ ਜਿਹੜੇ ਗੋਡੇ ਨੂੰ। ਉਹ ਸਟੀਰੋਇਡ ਇੱਥੇ ਭਰਦੇ ਨੇ, ਉਹਦੇ ਨਾਲ ਕੀ ਹੁੰਦਾ, ਸਟੀਰੋਇਡ ਦਾ ਕੰਮ ਰਿਐਕਸ਼ਨ ਤੇਜ਼ ਕਰਨਾ। ਉਹਦੇ ਨਾਲ ਕੀ ਹੁੰਦਾ, ਤੁਹਾਨੂੰ ਥੋੜੇ ਦਿਨ, ਪੰਦਰਾਂ ਵੀਹ ਦਿਨ, ਮਹੀਨਾ ਬਹੁਤੀ ਹੱਦ ਕਹਿ ਸਕਦੇ ਹਾਂ ਆਪਾਂ, ਤੁਹਾਨੂੰ ਸਟੀਰੋਇਡ ਰਿਲੀਫ ਦਿੰਦਾ, ਪਰ ਉਸ ਤੋਂ ਬਾਅਦ ਤੁਹਾਡੀ ਕੰਡੀਸ਼ਨ ਆ ਜਿਹੜੀ ਗੋਡੇ ਦੀ, ਉਹ ਹੋਰ ਜ਼ਿਆਦਾ ਜਿਹੜੀ ਹਾਲਾਤ ਉਹ ਮਾੜੇ ਹੋ ਜਾਂਦੇ ਨੇ। ਪਰ ਇੱਕਦਮ ਤਾਂ ਤੁਹਾਨੂੰ ਇੱਕ ਤਰ੍ਹਾਂ ਦਾ ਨਸ਼ਾ ਦੇ ਕੇ ਉਸ ਟਾਈਮ ਲਈ ਠੀਕ ਕਰ ਦਿੰਦੇ ਨੇ। ਨੱਬੇ ਪਰਸੈਂਟ ਜਾਂ ਅੱਸੀ ਪਰਸੈਂਟ ਮਰੀਜ਼ ਕਹਿ ਸਕਦੇ ਆ ਵੀ ਇਸ ਕੰਡੀਸ਼ਨ ਦੇ ਆ ਜਿਨ੍ਹਾਂ ਨੂੰ ਡਾਕਟਰ ਗੋਡੇ ਪਾਉਣ ਦੀ ਸਲਾਹ ਦੇਈ ਜਾਂਦੇ ਨੇ। ਪਰ ਬਹੁਤ ਸਾਰੇ ਮਰੀਜ਼ ਆ ਜਿਹੜੇ ਲਗਭਗ ਤੁਸੀਂ ਕਹਿ ਲਓ ਪੰਜ ਸੱਤ ਪਰਸੈਂਟ ਦਸ ਦੇ ਕਾਮਯਾਬ ਹੋ ਜਾਂਦੇ ਨੇ, ਪਰ ਜਿਹੜੀ ਇੱਕ ਆਰਟੀਫਿਸ਼ਲ ਵਿਧੀ ਹੈ, ਆਰਟੀਫਿਸ਼ਲ ਮੈਥਡ ਹੈ ਆਪਣੀ ਬਾਡੀ ਤੇ ਵਰਤਣਾ, ਉਹ ਕਿਤੇ ਨਾ ਕਿਤੇ ਜਾ ਕੇ ਸਾਨੂੰ ਨੁਕਸਾਨ ਦਿੰਦਾ ਹੈ।
ਹੂੰ
ਤੁਹਾਨੂੰ ਪੈਰਾਂ ਪਰ ਬੈਠਣ ਤੇ ਵੀ, ਤੁਹਾਨੂੰ ਚੱਲਣ ਫਿਰਨ ਦੇ ਵਿੱਚ ਵੀ ਸੰਭਲ ਸੰਭਲ ਕੇ ਚੱਲਣਾ ਤੁਹਾਨੂੰ ਕਹਿ ਲਓ ਪੈ ਜਾਂਦਾ ਹੈ।
ਜੇ ਆਪਾਂ ਆਯੁਰਵੇਦ ਦੇ ਵਿੱਚ ਵੇਖਦੇ ਹਾਂ, ਇਹਦੇ ਵਿੱਚੋਂ ਕਿਹੜੀ ਕੰਡੀਸ਼ਨ ਦੇ ਵਿੱਚ ਇਲਾਜ ਸੰਭਵ ਹੈਗਾ ਆਯੁਰਵੇਦ 'ਚ?
ਜੀ ਦੇਖੋ, ਆਯੁਰਵੇਦ ਦੇ ਵਿੱਚ ਤੁਸੀਂ ਇਹ ਕਹਿ ਲਓ ਇੱਕ ਤਾਂ ਨਾਰਮਲ ਕੰਡੀਸ਼ਨ ਆ ਜਿੱਥੇ ਤਾਂ ਮਸਲ ਵੀਕ ਹੋ ਜਾਂਦੇ ਨੇ ਜਾਂ ਹੱਡੀ ਥੋੜ੍ਹੀ ਜਿਹੀ ਮਸਲ ਕਮਜ਼ੋਰ ਹੋਣ ਕਰਕੇ ਥੋੜ੍ਹੀ ਬਹੁਤੀ ਕਹਿ ਲਓ ਗ੍ਰਿਪ ਛੱਡ ਜਾਂਦੀ ਹੈ, ਇਹ ਹੱਦ ਤੱਕ ਵੀ, ਇਸ ਹੱਦ ਤੱਕ ਔਰ ਇਸ ਹੱਦ ਤੱਕ ਵੀ ਜਿਹੜਾ ਦਵਾਈਆਂ ਨਾਲ ਠੀਕ ਕੀਤਾ ਜਾ ਸਕਦਾ ਹੈ।
ਹੂੰ ਇਸ ਹੱਦ ਤੱਕ ਵੀ। ਹਾਂ
ਅਗਰ ਮਰੀਜ਼ ਆ ਜਿਹੜਾ ਉਹ ਪੂਰਾ ਪਰਹੇਜ਼ ਦੇ ਕਾਬਲ ਹੈ, ਪਰਹੇਜ਼ ਰੱਖਣਾ ਪੂਰਾ ਚਾਹੁੰਦਾ ਔਰ ਦਵਾਈਆਂ ਮਤਲਬ ਕਹਿ ਲਓ ਵੀ ਤੁਸੀਂ ਪੂਰਾ ਆਪਣੀ ਐਕਸਰਸਾਈਜ਼ 'ਤੇ ਕਹਿ ਲਓ ਪੂਰਾ ਯਕੀਨ ਕਰਦਾ, ਤਾਂ ਉਹ ਮਰੀਜ਼ ਬਿਨਾਂ ਆਪਰੇਸ਼ਨ ਤੋਂ ਜਿਹੜੇ ਠੀਕ ਹੋ ਸਕਦੇ ਨੇ।
ਹੂੰ ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੈਵਨ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਜਿਸ ਟੌਪਿਕ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ, ਡਾਕਟਰ ਜਗਰੂਪ ਸਿੰਘ ਭੰਗੂ ਜੀ ਸਾਡੇ ਨਾਲ ਨੇ। ਗੋਡਿਆਂ ਦੀ ਸਮੱਸਿਆਵਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਆ ਰਹੀਆਂ ਨੇ। ਗੋਡਿਆਂ ਦੀ ਸਮੱਸਿਆ ਨਾਲ ਬਹੁਤ ਲੋਕ ਜੂਝ ਰਹੇ ਨੇ, ਇੰਜੈਕਸ਼ਨ ਤੱਕ ਲਗਵਾ ਲੈਂਦੇ ਨੇ, ਗੋਡੇ ਬਦਲਣ ਤੱਕ ਦੀਆਂ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ, ਆਪਰੇਸ਼ਨ ਕਰਵਾ ਲਓ, ਹੁਣ ਕੋਈ ਇਲਾਜ ਨਹੀਂ। ਐਕਸਰੇ ਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦੇ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ। ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਇੱਕ ਡੈਮੋ ਐਕਸਰੇ ਸਾਡੇ ਕੋਲ ਲੱਗੇ ਹੋਏ ਨੇ, ਉਹਨਾਂ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਆਪਣੇ ਐਕਸਰੇ ਨੂੰ ਕਿੱਦਾਂ ਪੜ੍ਹ ਸਕਦੇ ਹੋ, ਕਿੱਦਾਂ ਇੱਕ ਐਕਸਰੇ ਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਕਿ ਉਹ ਸਹੀ। ਕਈ ਵਾਰ ਕੀ ਹੁੰਦਾ ਕਿ ਆਪਾਂ ਨੂੰ ਗਲਤ ਜਾਣਕਾਰੀ ਦੇ ਦਿੱਤੀ ਜਾਂਦੀ ਹੈ, ਪਰ ਅਸੀਂ ਸਾਡੀ ਕੋਸ਼ਿਸ਼ ਰਹਿੰਦੀ ਕਿ ਅਸੀਂ ਤੁਹਾਨੂੰ ਸਹੀ ਜਾਣਕਾਰੀ ਦਈਏ। ਭੰਗੂ ਸਰ ਨਾਲ ਨੇ। ਸਰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਜੀ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਸਾਰੇ ਸਰੋਤਿਆਂ ਦਾ ਜੀ।
ਸਰ ਗੱਲ ਆ ਜਾਂਦੀ ਹੈ ਕਿ ਗੋਡਿਆਂ ਦੀ ਸਮੱਸਿਆ ਬਹੁਤ ਚੱਲ ਰਹੀ ਹੈ ਬਹੁਤ ਲੋਕਾਂ ਨੂੰ।
ਜੀ
ਸਭ ਤੋਂ ਪਹਿਲਾਂ ਇਹ ਲੱਗਦਾ ਹੈ ਕਿ ਯੂਰਿਕ ਐਸਿਡ ਵਧਣ ਦੇ ਨਾਲ ਹੀ ਸਾਨੂੰ ਗੋਡੇ ਦਰਦ ਜਿਹੜਾ ਹੋਇਆ ਉਹ ਗੋਡੇ ਦੇ ਵਿੱਚ ਹੋ ਰਿਹਾ ਹੈ।
ਜੀ
ਇਹਦੇ ਕਰਕੇ ਉਹ ਬਹੁਤ ਤਰ੍ਹਾਂ ਦੇ ਚੀਜ਼ਾਂ ਨੂੰ ਬਦਲਾਅ ਕਰਦੇ ਨੇ, ਖਾਣ ਪੀਣ 'ਚ ਬਦਲਾਅ ਕਰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਅਸਲ ਸਮੱਸਿਆ ਕੀ ਲੱਗ ਰਹੀ ਹੈ?
ਦੇਖੋ, ਉਹਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਹਰ ਬੰਦੇ ਦੇ ਅੰਦਰ ਵੈਵਾਦੀ ਜਿਹੜੀ ਜ਼ਿਆਦਾ ਭਰੀ ਹੋਈ ਹੈ, ਜਿਹਨੂੰ ਵਾਤ ਦੋਸ਼ ਕਹਿ ਦਿੰਦੇ ਆਪਾਂ ਆਯੁਰਵੇਦਾ ਦੇ ਵਿੱਚ, ਉਹ ਇੰਨੀ ਕੁ ਜ਼ਿਆਦਾ ਹਰ ਬੰਦੇ ਦੇ ਅੰਦਰ ਇੰਨੀ ਕੁ ਜ਼ਿਆਦਾ ਭਰ ਚੁੱਕੀ ਹੈ ਵੀ ਹਰ ਬੰਦਾ ਜੋੜਾਂ ਦੇ ਦਰਦਾਂ ਤੋਂ ਪਰੇਸ਼ਾਨ ਹੈ। ਸਵੇਰੇ ਉੱਠਦਾ ਸੋਜਿਸ਼ ਭਰੀ ਹੋਈ ਹੁੰਦੀ ਹੈ ਜੋੜਾਂ ਦੇ ਉੱਤੇ, ਬੈੱਡ ਤੋਂ ਪੈਰ ਥੱਲੇ ਨਹੀਂ ਲਾਹਿਆ ਜਾਂਦਾ, ਇੰਨੀ ਕੁ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਜਾਂ ਪੈਰਾਂ 'ਤੇ ਗਿੱਟਿਆਂ 'ਤੇ ਲਾਲੀ ਆਉਣ ਲੱਗ ਜਾਂਦੀ ਹੈ ਸੋਜਿਸ਼ ਦੇ ਨਾਲ। ਉਹ ਤੋਂ ਇੰਨਾ ਕੁ ਜ਼ਿਆਦਾ ਹਰ ਬੰਦਾ ਪਰੇਸ਼ਾਨ ਹੋਇਆ ਹੋਇਆ।
ਹੂੰ
ਅਤੇ ਲਗਭਗ ਗੋਡੇ ਜ਼ਿਆਦਾਤਰ ਕਿਹਨਾਂ ਦੇ ਦੁਖਦੇ ਆ? ਜਿਹੜੇ ਲੋਕ ਮੋਟਾਪੇ ਦਾ ਬਹੁਤ ਸ਼ਿਕਾਰ ਹੋ ਚੁੱਕੇ ਨੇ, ਕਿਉਂਕਿ ਜਿੰਨਾ ਕੁ ਤੁਹਾਡੇ ਗੋਡਿਆਂ ਦੇ ਉੱਤੇ ਬੋਝ ਪਏਗਾ, ਵਜਨ ਤੁਹਾਡੀ ਪੂਰੀ ਬਾਡੀ ਦਾ ਜਿਹੜਾ ਹੈਗਾ ਤੁਹਾਡੇ ਗੋਡਿਆਂ ਦੇ ਆ ਕੇ ਟਿਕਦਾ।
ਹੂੰ
ਜਿੰਨਾ ਤੁਹਾਡੇ ਗੋਡਿਆਂ ਤੇ ਟਿਕੇਗਾ, ਉਨਾ ਕੁ ਤੁਹਾਡੀ ਜਿਹੜੀ ਹੱਡੀ ਆ ਉਹ ਨਾਲ ਨਾਲ ਖਹਿਣ ਲੱਗ ਜੇਗੀ। ਇਹ ਅੱਜ ਦੇ ਸਮੇਂ 'ਚ ਮੋਟਾਪਾ ਵੀ ਬਹੁਤ ਵੱਡਾ ਜਿਹੜਾ ਕਾਰਨ ਹੈਗਾ ਜੀ।
ਸਰ, ਮੋਟਾਪੇ ਦੇ ਵਿੱਚ ਤਾਂ ਫਿਰ ਬਹੁਤ ਨਵੇਂ ਮੁੰਡੇ ਵੀ ਆ ਜਾਂਦੇ ਨੇ, ਉਹ ਕਹਿੰਦੇ ਨੇ ਕਿ ਸਾਡਾ ਤਾਂ ਮੋਟਾਪਾ ਵੀ ਨਹੀਂ ਹੈਗਾ, ਸਾਨੂੰ
ਦੇਖੋ, ਅੱਗੇ ਇੱਕ ਗੱਲ ਹੁੰਦੀ ਸੀ ਵੀ ਉਮਰਾਂ ਅੱਗੇ ਜ਼ੋਰ ਨਹੀਂ ਚੱਲਦਾ ਗੋਡਿਆਂ ਮੋਢਿਆਂ ਦਾ, ਪਰ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਇਹ ਦੇਖੋ, ਵੀਹ ਵੀਹ ਸਾਲ ਦੇ ਜਿਹੜੇ ਨੌਜਵਾਨ ਹੈ, ਮੁੰਡੇ ਕੁੜੀਆਂ, ਉਹਨਾਂ ਦੇ ਵੀ ਜਿਹੜੇ ਗੋਡੇ ਦੁਖ ਰਹੇ ਨੇ, ਉਹ ਵੀ ਗੋਡਿਆਂ ਤੋਂ ਇੰਨਾ ਕੁ ਪਰੇਸ਼ਾਨ ਨੇ, ਗੋਡੇ ਫੜ ਕੇ ਤੁਰਦੇ ਨੇ। ਕੋਈ ਕਹਿੰਦਾ ਸਾਡਾ ਮਸਲ ਹੋ ਗਿਆ, ਸਾਡਾ ਟੈਂਡਨ ਟੁੱਟ ਗਿਆ ਜੀ, ਸਾਡੀ ਝਿੱਲੀ ਫਾਟ ਗਈ, ਇਹ ਹੋ ਗਿਆ, ਚਰਬੀ ਫਾਟ ਗਈ ਜਾਂ ਗੋਡਾ ਸਾਡਾ ਸਾਈਡ ਤੇ ਘੁੰਮ ਗਿਆ। ਤੁਸੀਂ ਉਹ ਦੇਖੋ ਵੀ ਉਹ ਉਹਨਾਂ ਦੀ ਬਾਡੀ ਦੇ ਵਿੱਚ ਕਮਜ਼ੋਰੀ ਉਹ ਇੰਨੀ ਜ਼ਿਆਦਾ ਵੱਧ ਚੁੱਕੀ ਹੈ, ਉਹਨਾਂ ਦੇ ਮਸਲ ਇੰਨੇ ਵੀਕ ਹੋ ਚੁੱਕੇ ਆ ਵੀ ਹੱਡੀਆਂ ਨੂੰ ਜਿਹੜੇ ਪਕੜ ਕੇ ਜਕੜ ਕੇ ਨਹੀਂ ਰੱਖ ਸਕਦੇ, ਤਾਂ ਕਰਕੇ ਜਿਹੜੀਆਂ ਸਾਡੀਆਂ ਹੱਡੀਆਂ ਵੀ ਆਪਣੀ ਜਗ੍ਹਾ ਤੋਂ ਜਿਹੜੀਆਂ ਖਿਸਕਣ ਲੱਗ ਜਾਂਦੀਆਂ ਨੇ।
ਹੁਣ ਹੱਡੀਆਂ ਖਿਸਕਣ ਦੀ ਗੱਲ ਆ ਜਾਂਦੀ ਹੈ, ਇਹ ਕਿ ਸਭ ਤੋਂ ਸਭ ਤੋਂ ਪਹਿਲਾਂ ਮਨ ਦੇ ਵਿੱਚ ਗੱਲ ਆਉਂਦੀ ਹੈ ਕਿ ਗੈਪ ਵੱਧ ਗਿਆ ਗੈਪ ਵੱਧ ਗਿਆ, ਗੈਪ ਘਟ ਗਿਆ, ਆਪਸ ਚ ਖਹਿਣ ਲੱਗ ਗਈ ਹੱਡੀ ਇਹ ਚੀਜ਼ ਕਿਵੇਂ ਪਤਾ ਚੱਲਦੀ ਹੈ ਕਿ ਹੁਣ ਇਹ ਸਮੱਸਿਆ
ਜੀ, ਜੀ। ਤੁਸੀਂ ਇਹ ਦੇਖੋ ਵੀ ਅੱਜ ਦੇ ਸਮੇਂ ਦੇ ਵਿੱਚ ਇੰਨਾ ਕੁ ਹਾਲਾਤ ਪਿੰਡਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਮਾੜੇ ਹੋਏ ਹੋਏ ਨੇ, ਕਿਉਂਕਿ ਹਰ ਬੰਦਾ ਨਾ ਰਿਲੀਫ ਬਹੁਤ ਜਲਦੀ ਚਾਹੁੰਦਾ, ਹਰ ਜਲਦੀ ਫਰਕ ਚਾਹੁੰਦਾ। ਉਹ ਕਹਿੰਦੇ ਵੀ ਜਿੰਨਾ ਤੁਸੀਂ ਜਲਦੀ ਫਰਕ ਚਾਹੋਗੇ, ਦੇਖੋ ਹੁਣ ਬਿਮਾਰੀ ਹੈ ਕੋਈ ਵੀ, ਉਹਨੂੰ ਆਉਂਦੀ ਨੂੰ ਦੋ ਚਾਰ ਪੰਜ ਸਾਲ ਲੱਗਦੇ ਨੇ, ਪਰ ਮਰੀਜ਼ ਕਹਿੰਦਾ ਵੀ ਉਹਨੂੰ ਦੋ ਚਾਰ ਪੰਜ ਦਿਨ ਦੇ ਵਿੱਚ ਠੀਕ ਕੀਤਾ ਜਾਵੇ, ਜਦ ਕਿ ਇਦਾਂ ਨਹੀਂ ਹੋ ਸਕਦਾ। ਜਿਹੜਾ ਬੰਦਾ ਇਦਾਂ ਚਾਹੁੰਦਾ ਵੀ ਸਾਡੀ ਬਿਮਾਰੀ ਨੂੰ ਦੋ ਚਾਰ ਪੰਜ ਦਿਨ 'ਚ ਠੀਕ ਕੀਤਾ ਜਾਵੇ, ਉਹ ਆਪਣੇ ਸਰੀਰ ਦਾ ਅਕਸਰ ਭੱਠਾ ਬਿਠਾ ਲੈਂਦਾ। ਆਪਾਂ ਅੱਜ ਦੇ ਸਮੇਂ 'ਚ ਦੇਖਦੇ ਹਾਂ ਤਾਂ ਬੀਬੀਆਂ ਬਹੁਤ ਜ਼ਿਆਦਾ ਟੈਂਪੂ ਭਰ ਭਰ ਕੇ, ਬੱਸਾਂ ਭਰ ਭਰ ਕੇ ਕਿਤੇ ਨੂੰ ਵੀ ਚਲੋ ਉਸ ਜਗ੍ਹਾ ਤੇ ਗੋਡਿਆਂ ਦੇ ਵਿੱਚ ਟੀਕੇ ਲਾਉਂਦੇ ਨੇ, ਉਸ ਜਗ੍ਹਾ ਤੇ ਗੋਡਿਆਂ 'ਚੋਂ ਪਾਣੀ ਕੱਢ ਦਿੰਦੇ ਨੇ, ਵੈ ਕੱਢ ਦਿੰਦੇ ਨੇ, ਜਾਂ ਉਸ ਜਗ੍ਹਾ ਤੇ ਗੋਡਿਆਂ ਦੀ ਮਾਲਿਸ਼ ਕਰ ਦਿੰਦੇ ਨੇ। ਉਹ ਚੀਜ਼ਾਂ ਨਾਲ ਜਿਹੜਾ ਹੱਲ ਨਹੀਂ ਹੁੰਦਾ, ਕਿਉਂਕਿ ਜਿਹੜੀ ਅੰਦਰੋਂ ਬਿਮਾਰੀ ਹੈ, ਅੰਦਰ ਖੁਸ਼ਕ ਹੋਇਆ ਹੋਇਆ ਤੁਹਾਡਾ ਅੰਦਰ ਤੁਹਾਡਾ ਗਰੀਸ ਜੰਮ ਚੁੱਕਿਆ, ਤੁਹਾਡੀ ਮਾੜੀ ਖੁਰਾਕ ਖਾਣ ਕਰਕੇ, ਸਮੇਂ ਸਿਰ ਨਾ ਖਾਣ ਕਰਕੇ, ਤੁਹਾਡੇ ਕੁਪੋਸ਼ਣ ਦਾ ਸ਼ਿਕਾਰ ਹੋਣ। ਕੁਪੋਸ਼ਣ ਦਾ ਮਤਲਬ ਇਹ ਨਹੀਂ ਵੀ ਤੁਸੀਂ ਤਿੰਨ ਟਾਈਮ ਖਾਣਾ ਖਾਂਦੇ ਹੋ। ਕੁਪੋਸ਼ਣ ਦਾ ਮਤਲਬ ਅੱਜ ਕੱਲ੍ਹ ਇਹ ਹੈ ਵੀ ਤੁਹਾਡਾ ਜਿਹੜਾ ਖਾਣਾ ਉਹਦੇ ਵਿੱਚ ਤੱਤ ਜਿਹੜੇ ਪੂਰੇ ਨਹੀਂ, ਤੇ ਉਹ ਖਾਣਾ ਜਿਹੜਾ ਤੁਹਾਡਾ ਤੁਸੀਂ ਖਾ ਰਹੇ ਹੋ, ਖੁਰਾਕ ਖਾ ਰਹੇ ਹੋ, ਉਹ ਖਾਣ ਵੀ ਖਾਣ ਵਾਲੀ ਖੁਰਾਕ ਵੀ ਤੁਹਾਡੀ ਜਿਹੜੀ ਸਹੀ ਨਹੀਂ ਹੈਗੀ। ਅੱਜ ਕੱਲ੍ਹ ਇਹ ਚੀਜ਼ ਦਾ ਬਹੁਤ ਜਿਹੜਾ ਪ੍ਰਭਾਵ ਸਾਡੇ ਜੋੜਾਂ ਦੇ ਉੱਤੇ ਪੈ ਰਿਹਾ ਜੀ।
ਸਰ, ਜੇ ਆਪਾਂ ਗੱਲ ਕਰਦੇ ਹਾਂ ਕਿ ਐਕਸ-ਰੇ ਸਭ ਤੋਂ ਪਹਿਲਾਂ ਕਰਵਾਇਆ ਜਾਂਦਾ ਹੈ, ਕਿ ਐਕਸ-ਰੇ ਐਕਸ-ਰੇ ਨਾਲ ਹੀ ਪਤਾ ਚੱਲਦਾ ਆ ਅਸਲ ਦੇ ਵਿੱਚ ਤਾਂ ਕਿ ਗੋਡੇ ਦੇ ਵਿੱਚ ਕੀ ਸਮੱਸਿਆ ਆ ਰਹੀ ਆ। ਇਹ ਆਪਣੇ ਕੋਲ ਵੱਖਰੇ ਵੱਖਰੇ ਐਕਸ-ਰੇ ਲੱਗੇ ਹੋਏ ਨੇ, ਇਹਦੇ ਵਿੱਚ ਜ਼ਰੂਰ ਜਿਹੜਾ ਸਮਝਾਇਆ ਜਾਵੇ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਆਪਾਂ ਉਹ ਦੱਸਦੇ ਹਾਂ। ਤੁਸੀਂ ਅੱਜ ਕੱਲ੍ਹ ਜਿਹੜੇ ਇੰਨੇ ਕੁ ਡਾਕਟਰ ਵੀ ਇਸ ਦੇ ਵਿੱਚ, ਮੈਂ ਤੁਹਾਨੂੰ ਕਹਿਣ ਲੱਗਿਆ ਵੀ ਡਾਕਟਰ ਵੀ ਤੁਹਾਨੂੰ ਬਹੁਤ ਗੁੰਮਰਾਹ ਕਰ ਦਿੰਦੇ ਨੇ ਕਈ ਵਾਰੀ ਵੀ ਹਾਂ ਕਿੱਥੇ, ਤੁਹਾਨੂੰ ਇਹ ਦੱਸਾਂਗੇ ਵੀ ਕਿੱਥੇ ਗੋਡੇ ਪਵਾਉਣ ਦੀ ਜਿਹੜੀ ਤੁਸੀਂ ਪਵਾਉਂਦੇ ਅੱਜ ਕੱਲ੍ਹ ਲੋੜ ਕਿੱਥੇ ਜਾ ਕੇ ਹੈਗੀ ਹੈ ਤੇ ਕਿੱਥੇ ਨਹੀਂ ਹੈਗੀ, ਵੀ ਕਿਵੇਂ ਤੁਸੀਂ ਆਪਣੇ ਗੋਡਿਆਂ ਨੂੰ ਕਿਹੜੀ ਸਟੇਜ ਤੇ ਕਿਵੇਂ ਠੀਕ ਕਰ ਸਕਦੇ ਹੋ, ਕਿਹੜੀ ਤੇ ਨਹੀਂ ਕਰ ਸਕਦੇ, ਉਹ ਆਪਾਂ ਦੱਸਦੇ ਹਾਂ।
ਕਿਸ ਸਟੇਜ ਤੇ ਜਾ ਕੇ
ਪਹਿਲਾਂ ਤੁਸੀਂ ਗੌਰ ਨਾਲ ਦੇਖਿਓ ਵੀ ਜਿਹੜੇ ਨਾਰਮਲ ਇਨਸਾਨ ਦਾ ਗੋਡਾ ਹੁੰਦਾ ਤਾਂ ਉਹ ਇਹ ਹੁੰਦਾ, ਤੁਸੀਂ ਇਹ ਦੇਖੋ, ਤੁਹਾਨੂੰ ਤੁਹਾਨੂੰ ਡਾਕਟਰ ਇਹ ਤਰ੍ਹਾਂ ਦਾ ਗੁੰਮਰਾਹ ਕਰਦਾ, ਇਸ ਤਰ੍ਹਾਂ ਤੁਹਾਨੂੰ ਦਿਖਾਉਂਦਾ ਡਾਕਟਰ ਵੀ ਤੁਹਾਡੇ ਗੋਡੇ ਦੇ ਵਿੱਚ ਗੈਪ ਵੱਧ ਗਿਆ।
ਇਹ ਇਹ ਨਾਰਮਲ ਹੈ ਬਿਲਕੁਲ। ਹਾਂ, ਹੂੰ
ਅਸਲ ਦੇ ਵਿੱਚ ਜਿਹੜਾ ਗੈਪ ਹੁੰਦਾ ਉਹ ਤੁਹਾਡੇ ਗੋਡੇ ਦੇ ਵਿੱਚ ਹੋਣਾ ਚਾਹੀਦਾ।
ਹੂੰ
ਦੇਖੋ, ਇਹ ਜਿਹੜੀ ਚੀਜ਼ ਹੈਗੀ ਹੈ, ਇਹ ਤੁਹਾਡੇ ਗੋਡੇ ਦੇ ਵਿੱਚ ਇਹ ਅਕਸਰ ਹੋਣੀ ਚਾਹੀਦੀ ਹੈ, ਇਹ ਜਿਹੜੀ, ਕਿਉਂਕਿ ਹੱਡੀ ਦੇ ਨਾਲ ਤੁਹਾਡੀ ਹੱਡੀ ਖਹਿੰਦੀ ਨਹੀਂ ਹੋਣੀ ਚਾਹੀਦੀ। ਇਹ ਜੇ ਗੈਪ ਹੈਗਾ ਤਾਂ ਸਮਝੋ ਤੁਹਾਨੂੰ ਕਦੇ ਵੀ ਗੋਡੇ ਪਵਾਉਣ ਦੀ ਲੋੜ ਨਹੀਂ।
ਹੂੰ
ਅਗਰ ਤੁਸੀਂ ਆਪ ਵੀ ਅੱਜ ਕੱਲ੍ਹ ਐਜੂਕੇਟਡ ਹੋ ਜਾਓ, ਗੂਗਲ ਤੇ ਅੱਜ ਕੱਲ੍ਹ ਤੁਹਾਨੂੰ ਹਰ ਚੀਜ਼ ਦੀ ਨੌਲੇਜ ਮਿਲ ਜਾਂਦੀ ਹੈ, ਪਰ ਬੰਦਾ ਅੱਜ ਕੱਲ੍ਹ ਪੜ੍ਹ ਲਿਖ ਕੇ ਵੀ ਤੁਸੀਂ ਇਹ ਕਹਿ ਲਓ ਵੀ ਬਿਲਕੁਲ ਆਪਣੇ ਦਿਮਾਗ ਤੇ ਪੱਟੀ ਬੰਨ੍ਹ ਲੈਂਦਾ ਵੀ ਡਾਕਟਰ ਤੇ ਹੀ ਸਾਰਾ ਕੁਝ ਸੁੱਟ ਦਿੰਦਾ ਵੀ ਨਾ ਸਾਰਾ ਕੁਝ ਇਹੀ ਕਰੂਗਾ।
ਹੂੰ
ਪਰ ਕਦੇ ਵੀ ਤੁਸੀਂ ਇਹ ਧਿਆਨ ਰੱਖਣਾ ਹੈ ਵੀ ਤੁਹਾਨੂੰ ਜਦੋਂ ਇਸ ਕੰਡੀਸ਼ਨ 'ਚ ਡਾਕਟਰ ਗੋਡੇ ਪਵਾਉਣ ਨੂੰ ਕਹਿੰਦਾ ਤਾਂ ਉਹ ਸੌ ਪਰਸੈਂਟ ਤੁਹਾਨੂੰ ਗੁੰਮਰਾਹ ਕਰ ਰਿਹਾ। ਜਦੋਂ ਤੁਹਾਡਾ ਇੰਨਾ ਗੋਡਾ ਕਲੀਨ ਹੈ, ਮਤਲਬ ਕਹਿ ਲਓ ਵੀ ਹੱਡੀ ਦੇ ਨਾਲ ਹੱਡੀ ਨਹੀਂ ਖਹਿ ਰਹੀ। ਹੁਣ ਤੁਸੀਂ ਅਗਲੀ ਆਪਾਂ ਸਟੇਜ ਤੇ ਆਉਂਦੇ ਆ, ਜਦੋਂ ਹਲਕਾ ਜਿਹਾ ਤੁਸੀਂ ਕਹਿ ਲਓ ਵੀ ਗੋਡਾ ਤੁਹਾਡਾ ਨੀਚੇ ਬੈਠ ਗਿਆ, ਤੁਹਾਨੂੰ ਐਸ ਕੰਡੀਸ਼ਨ 'ਚ ਜਾ ਕੇ ਵੀ ਜਿਹੜੇ ਗੋਡੇ ਪਾਉਣ ਦੀ ਲੋੜ ਨਹੀਂ।
ਹੂੰ
ਇਹ ਵੀ ਤੁਸੀਂ ਆਪਣੀ ਡਾਈਟ ਨਾਲ ਔਰ ਐਕਸਰਸਾਈਜ਼ ਨਾਲ ਤੁਸੀਂ ਆਪਣੇ ਗੋਡੇ ਨੂੰ ਠੀਕ ਕਰ ਸਕਦੇ ਹੋ। ਇਸ ਤੋਂ ਬਾਅਦ ਕੰਡੀਸ਼ਨ ਆ ਜਾਂਦੀ ਹੈ, ਜਿਵੇਂ ਆਪਾਂ ਗੱਲ ਕੀਤੀ ਆ ਮੋਟਾਪੇ ਵਾਲਿਆਂ ਦੀ। ਮੋਟਾਪੇ ਵਾਲਿਆਂ ਦਾ ਕੀ ਹੁੰਦਾ ਜੀ, ਗੋਡੇ ਜਿਹੜੇ ਬੈਂਡ ਹੋਣ ਲੱਗ ਜਾਂਦੇ ਨੇ, ਲੱਤਾਂ ਤੁਸੀਂ ਐਵੇਂ ਦੇਖਿਆ ਵੀ ਟੇਢੇ ਹੋਣ ਲੱਗ ਜਾਂਦੇ ਨੇ ਅੰਦਰ ਨੂੰ, ਇੱਕ ਕਰਵ ਸ਼ੇਪ ਲੈਣ ਲੱਗ ਜਾਂਦੇ ਨੇ।
ਹੂੰ
ਤਾਂ ਉਹ ਇਹ ਚੀਜ਼ ਆ ਵੀ ਆਹ ਦੇਖੋ, ਇਹ ਹੱਡੀ ਦੇ ਨਾਲ ਹੱਡੀ ਜਿਹੜੀ ਮਿਲ ਮਿਲਣ ਦੀ ਕੰਡੀਸ਼ਨ 'ਚ ਆ ਜਾਂਦੀ ਹੈ। ਇੱਥੇ ਆਪਾਂ ਜਾ ਕੇ ਕਹਿ ਸਕਦੇ ਹਾਂ ਵੀ ਜਿਹੜੇ ਸਾਨੂੰ ਖਰਾਬ ਹੋ ਚੁੱਕਿਆ, ਇਹ ਜਿਹੜਾ ਅੱਧਾ ਗੋਡਾ ਖਰਾਬ ਹੋ ਗਿਆ ਮੋਟਾਪਾ ਵਧਣ ਕਰਕੇ, ਇੱਕ ਸਾਈਡ ਨੂੰ ਹੱਡੀ ਕਹਿ ਲਓ ਵੀ ਇੱਕ ਸਾਈਡ ਨੂੰ ਬੈਠਣ ਲੱਗ ਗਈ, ਤਾਂ ਉਸ ਕੰਡੀਸ਼ਨ 'ਚ ਜਾ ਕੇ ਆਪਾਂ ਕਹਿ ਸਕਦੇ ਹਾਂ ਵੀ ਸਾਨੂੰ ਗੋਡਿਆਂ ਦੀ ਸਰਜਰੀ ਕਰਾਉਣ ਦੀ ਲੋੜ ਹੈ।
ਇਹ ਆਪਾਂ ਇਹ ਜਿਹੜਾ ਅੱਧਾ ਗੋਡਾ ਖਰਾਬ ਹੁੰਦਾ ਹੈ, ਉਹ ਚੀਜ਼ ਹੈ। ਹੂੰ
ਪਰ ਜਿੱਥੇ ਹਾਲਾਤ ਜ਼ਿਆਦਾ ਹੀ ਖਤਮ ਹੋ ਜਾਂਦੇ ਨੇ, ਤੁਹਾਨੂੰ ਹੁਣ ਉਹ ਵੀ ਦਿਖਾਉਂਦੇ ਆ ਵੀ ਜਿੱਥੇ ਕਹਿ ਲਓ ਵੀ ਬਿਲਕੁਲ ਜਾ ਕੇ ਖਤਮ ਹੋ ਗਏ, ਆਪਾਂ ਕਹਿੰਦੇ ਹਾਂ ਇੱਥੇ ਕੋਈ ਚਾਰਾ ਨਹੀਂ ਹੈਗਾ।
ਹੂੰ
ਇਹ ਦੇਖੋ, ਇਹ ਹੱਡੀਆਂ ਖਹਿ ਖਹਿ ਕੇ ਇੱਕ ਦੂਜੇ ਨਾਲ ਖਹਿ ਖਹਿ ਕੇ ਤੁਸੀਂ ਕਹਿ ਲਓ ਵੀ ਘਸਣ ਵੀ ਲੱਗ ਗਈਆਂ। ਜਿਹੜੀਆਂ ਹੱਡੀਆਂ ਇੱਕ ਦੂਜੇ ਨਾਲ ਮਿਲ ਚੁੱਕੀਆਂ ਨੇ, ਇਹ ਬਿਲਕੁਲ ਹੱਡੀਆਂ ਤੁਹਾਡੀਆਂ ਘਸ ਚੁੱਕੀਆਂ ਨੇ ਇੱਕ ਦੂਜੇ ਨਾਲ ਮਿਲ ਕੇ। ਇੱਥੇ ਤੁਸੀਂ ਕਹਿ ਲਓ ਵੀ ਇੱਥੇ ਜਿਹੜਾ ਹੈਗਾ ਦਵਾਈ ਬੂਟੀ ਜਿਹੜੀ ਨਹੀਂ ਕੰਮ ਕਰਦੀ, ਉਹ ਸਿਰਫ ਤੁਸੀਂ ਆਪਾਂ ਕਹਿ ਸਕਦੇ ਹਾਂ ਵੀ ਸਰਜਰੀ ਉਹ ਕੰਮ ਕਰਦੀ ਹੈ। ਪਰ ਜਦੋਂ ਤੁਹਾਨੂੰ ਕੋਈ ਐਸ ਕੰਡੀਸ਼ਨ ਤੇ ਜਾਂ ਐਸ ਕੰਡੀਸ਼ਨ ਤੇ ਕੋਈ ਡਾਕਟਰ ਜਾਂ ਐਸ ਤੇ ਕੰਡੀਸ਼ਨ ਤੇ ਤੁਹਾਨੂੰ ਡਾਕਟਰ ਗੋਡਾ ਫੁਲਵਾਉਣ ਦੀ ਸਲਾਹ ਦਿੰਦਾ, ਤਾਂ ਮੈਂ ਉਹਨੂੰ ਜ਼ਰੂਰ ਕਹਾਂਗਾ ਵੀ ਇਹ ਇੱਕ ਗੁੰਮਰਾਹ ਕਰਨੇ ਵਾਲਾ ਕੰਮ ਹੈ, ਕਿਉਂਕਿ ਬਹੁਤ ਸਾਰੇ ਡਾਕਟਰ ਮੇਰੇ ਕੋਲ ਵੀ ਡੇਲੀ ਮਰੀਜ਼ ਆਉਂਦੇ ਨੇ, ਐਕਸਰੇ ਦਿਖਾਉਂਦੇ ਨੇ ਜਦੋਂ ਆ ਕੇ, ਬਹੁਤ ਸਾਰੇ ਡਾਕਟਰ ਤੁਸੀਂ ਇਹ ਕਹਿ ਲਓ ਸੱਤਰ ਪਰਸੈਂਟ ਮਰੀਜ਼ਾਂ ਨੂੰ ਐਸ ਕੰਡੀਸ਼ਨ ਦੇ ਵਿੱਚ ਜਿਹੜੇ ਹੈਗੇ ਆ ਗੋਡੇ ਬਦਲਣ ਦੀ ਸਲਾਹ ਦਿੰਦੇ ਨੇ।
ਹਾਂ ਹੂੰ
ਪਰ ਇਹ ਤੁਹਾਨੂੰ ਕਦੇ ਨਹੀਂ, ਇਸ ਕੰਡੀਸ਼ਨ ਤੇ ਕਦੇ ਨਹੀਂ ਹੈਗੀ ਲੋੜ। ਇੱਥੇ ਤੁਸੀਂ ਆਪਣਾ ਮੋਟਾਪਾ ਖਤਮ ਕਰਨਾ ਹੈ, ਤੁਹਾਡੇ ਸਰੀਰ ਦੀ ਚਰਬੀ ਖਤਮ ਕਰਨੀ ਹੈ, ਆਪਣੀ ਸਿਹਤ ਨੂੰ ਫਿੱਟ ਕਰਨਾ ਹੈ, ਲੀਨ ਕਰਨਾ ਉਹਨੂੰ ਤੇ ਆਪਣੀ ਖੁਰਾਕ ਨੂੰ ਸਹੀ ਕਰਨਾ ਹੈ, ਤਾਂ ਇਸ ਕੰਡੀਸ਼ਨ 'ਚ ਕਦੇ ਵੀ ਜਿਹੜਾ ਗੋਡੇ ਪਵਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਪਏਗੀ।
ਹੂੰ ਹੁਣ ਜਿਵੇਂ ਜੇ ਆਹ ਕੰਡੀਸ਼ਨ ਦੀ ਗੱਲ ਕਰਦੇ ਆ, ਜਿਹੜੀ ਤੁਸੀਂ ਆਹ ਦੋ ਅਲੱਗ-ਅਲੱਗ ਕੰਡੀਸ਼ਨਾਂ ਮੈਂ ਦੇਖ ਰਿਹਾ, ਇਹਦੇ ਵਿੱਚ ਗੋਡੇ ਪਵਾਉਣ ਦੀ ਕਿੰਨੀ ਜਾਣੀ ਆਪਾਂ ਪਰਸੈਂਟੇਜ ਮੰਨਦੇ ਹਾਂ?
ਇਹ ਜਾਂ ਜਿਹੜੀ ਕੰਡੀਸ਼ਨ ਹੁੰਦੀ ਹੈ, ਇਹ ਪੰਜ ਤੋਂ ਸੱਤ ਪਰਸੈਂਟ ਮਰੀਜ਼ਾਂ ਦੇ ਵਿੱਚ ਆਉਂਦੀ ਹੈ, ਜਿਨ੍ਹਾਂ ਪੰਜ ਤੋਂ ਸੱਤ ਪਰਸੈਂਟ ਮਰੀਜ਼ਾਂ ਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਮੋਟਾਪਾ ਆ ਗਿਆ, ਜਾਂ ਜਿਨ੍ਹਾਂ ਦੇ ਅੰਦਰ ਖੁਸ਼ਕੀ ਬਹੁਤ ਵੱਧ ਗਈ, ਜਾਂ ਜਿਨ੍ਹਾਂ ਨੂੰ ਗਠੀਏ ਦੀ ਸਮੱਸਿਆ ਹੋ ਗਈ, ਆਰਥਰਾਈਟਿਸ ਕਹਿ ਦਿੰਦੇ ਆ, ਆਸਟੀਓਪੋਰੋਸਿਸ ਕਹਿ ਦਿੰਦੇ ਆ, ਜਿਨ੍ਹਾਂ ਦੀਆਂ ਹੱਡੀਆਂ ਖੁਰਨ ਲੱਗ ਗਈਆਂ, ਭੁਰਨ ਲੱਗ ਗਈਆਂ, ਉਹਨਾਂ ਦੀ ਇਹ ਕੰਡੀਸ਼ਨ ਉਸ ਸਟੇਜ ਤੇ ਜਾ ਕੇ ਆਉਂਦੀ ਹੈ।
ਪੰਜ ਤੋਂ ਸੱਤ
ਪੰਜ ਤੋਂ ਸੱਤ ਪਰਸੈਂਟ ਮਰੀਜ਼ ਹੁੰਦੇ ਨੇ ਤੇ ਉਹ ਇੱਥੇ ਤੱਕ ਪਹੁੰਚਦੇ ਨੇ। ਬਾਕੀ ਤਾਂ ਤੁਸੀਂ ਇਹ ਕਹਿ ਲਓ ਵੀ ਲਗਭਗ ਮਰੀਜ਼ ਸਾਰੇ ਐਸ ਕੰਡੀਸ਼ਨ ਦੇ ਮਰੀਜ਼ ਹੁੰਦੇ ਨੇ ਜ਼ਿਆਦਾ, ਤੁਸੀਂ ਕਹਿ ਲਓ ਨੱਬੇ ਪਰਸੈਂਟ ਜਾਂ ਅੱਸੀ ਪਰਸੈਂਟ ਮਰੀਜ਼ ਕਹਿ ਸਕਦੇ ਆ ਵੀ ਐਸ ਕੰਡੀਸ਼ਨ ਦੇ ਆ, ਜਿਨ੍ਹਾਂ ਨੂੰ ਡਾਕਟਰ ਗੋਡੇ ਪਾਉਣ ਦੀ ਸਲਾਹ ਦੇਈ ਜਾਂਦੇ ਨੇ। ਪਰ ਬਹੁਤ ਸਾਰੇ ਮਰੀਜ਼ ਆ ਜਿਹੜੇ ਲਗਭਗ ਤੁਸੀਂ ਕਹਿ ਲਓ ਪੰਜ ਸੱਤ ਪਰਸੈਂਟ ਦਸ ਦੇ ਕਾਮਯਾਬ ਹੋ ਜਾਂਦੇ ਨੇ। ਪਰ ਜਿਹੜੀ ਇੱਕ ਆਰਟੀਫਿਸ਼ਲ ਵਿਧੀ ਹੈ, ਆਰਟੀਫਿਸ਼ਲ ਮੈਥਡ ਹੈ ਆਪਣੀ ਬਾਡੀ ਤੇ ਵਰਤਣਾ, ਉਹ ਕਿਤੇ ਨਾ ਕਿਤੇ ਜਾ ਕੇ ਸਾਨੂੰ ਨੁਕਸਾਨ ਦਿੰਦਾ ਹੈ। ਤੁਹਾਨੂੰ ਪੈਰਾਂ ਪਰ ਬੈਠਣ ਤੇ ਵੀ, ਤੁਹਾਨੂੰ ਚੱਲਣ ਫਿਰਨ ਦੇ ਵਿੱਚ ਵੀ ਸੰਭਲ ਸੰਭਲ ਕੇ ਚੱਲਣਾ ਤੁਹਾਨੂੰ ਕਹਿ ਲਓ ਪੈ ਜਾਂਦਾ ਹੈ। ਤੇ ਇਸ ਜੇ ਮੰਨ ਲਓ ਤੁਸੀਂ ਆਪਾਂ ਕੱਲ ਸਰਜਰੀ ਕਰਵਾਉਂਦੇ ਆ, ਪਰ ਆਪਾਂ ਸਲਾਹ ਦੇਵਾਂਗੇ ਵੀ ਇਸ ਕੰਡੀਸ਼ਨ ਕਰਾਉਣ ਦੀ ਨਹੀਂ ਜ਼ਰੂਰਤ।
ਇਸ ਕੰਡੀਸ਼ਨ ਦੇ ਵਿੱਚ ਬਿਲਕੁਲ ਨਹੀਂ ਕਰਾਉਣਾ ਸਰ, ਇੱਕ ਮੈਂ ਗੱਲ ਕਰੂੰਗਾ ਕਿ ਇੰਜੈਕਸ਼ਨ ਲੱਗ ਰਹੇ ਨੇ ਕਿ ਕਹਿੰਦੇ ਪਾਣੀ ਭਰ ਗਿਆ ਜਾਂ ਪਾਣੀ ਕਢਵਾ ਲਓ ਜਾਂ ਇੰਜੈਕਸ਼ਨ ਨਾਲ ਕਹਿੰਦੇ ਗਰੀਸ ਭਰ ਦਿੰਦੇ ਆ, ਜਾਂ ਇਦਾਂ ਦੀ ਕੋਈ ਗੱਲਬਾਤ ਜਿਹੜੀ ਚੱਲ ਰਹੀ ਹੈ।
ਜੀ, ਤੁਹਾਨੂੰ ਹੁਣ ਉਹ ਵੀ ਇੱਕ ਡੈਮੋ ਕਰਕੇ ਦਿਖਾਉਣਾ।
ਹਾਂ,
ਬਹੁਤ ਅੱਜ ਕੱਲ ਪਿੰਡਾਂ 'ਚ ਇੱਕ ਡਾਕਟਰਾਂ ਨੇ ਰਿਵਾਜ ਤੋਰਿਆ ਹੋਇਆ, ਇਹਦੇ 'ਚ ਸਿਰਿੰਜ ਦੇ ਵਿੱਚ ਚਿੱਟਾ ਜਿਹਾ ਟੀਕਾ ਭਰਦੇ ਨੇ। ਚਿੱਟਾ ਜਿਹਾ ਟੀਕਾ ਭਰ ਕੇ ਆਪਾਂ ਜਿਹੜਾ ਤੁਹਾਨੂੰ ਦੱਸਿਆ ਵੀ ਐਸ, ਉਹ ਐਸ ਹੋਲ ਦੇ ਵਿੱਚ ਉਹ ਚਿੱਟਾ ਟੀਕਾ ਲਾਉਂਦੇ ਨੇ ਤੁਹਾਡੀ ਚੱਪਣੀ ਦੇ ਹੇਠਲੇ ਪਾਸੇ। ਤਾਂ ਐਸ ਹੋਲ ਦੇ ਵਿੱਚ ਚਿੱਟਾ ਟੀਕਾ ਲਾਉਂਦੇ ਨੇ, ਕੀ ਲਾਉਂਦੇ ਨੇ? ਉਹ ਸਟੀਰੋਇਡ ਦਿੰਦੇ ਨੇ ਤੁਹਾਡੇ ਜਿਹੜੇ ਗੋਡੇ ਨੂੰ। ਉਹ ਸਟੀਰੋਇਡ ਇੱਥੇ ਭਰਦੇ ਨੇ, ਉਹਦੇ ਨਾਲ ਕੀ ਹੁੰਦਾ? ਸਟੀਰੋਇਡ ਦਾ ਕੰਮ ਰਿਐਕਸ਼ਨ ਤੇਜ਼ ਕਰਨਾ। ਉਹਦੇ ਨਾਲ ਕੀ ਹੁੰਦਾ, ਤੁਹਾਨੂੰ ਥੋੜੇ ਦਿਨ, ਪੰਦਰਾਂ ਵੀਹ ਦਿਨ, ਮਹੀਨਾ ਬਹੁਤੀ ਹੱਦ ਕਹਿ ਸਕਦੇ ਆਪਾਂ, ਤੁਹਾਨੂੰ ਸਟੀਰੋਇਡ ਰਿਲੀਫ ਦਿੰਦਾ, ਪਰ ਉਸ ਤੋਂ ਬਾਅਦ ਤੁਹਾਡੀ ਕੰਡੀਸ਼ਨ ਆ ਜਿਹੜੀ ਗੋਡੇ ਦੀ, ਉਹ ਹੋਰ ਜ਼ਿਆਦਾ ਜਿਹੜੀ ਹਾਲਾਤ ਉਹ ਮਾੜੇ ਹੋ ਜਾਂਦੇ ਨੇ। ਪਰ ਇੱਕਦਮ ਤਾਂ ਤੁਹਾਨੂੰ ਇੱਕ ਤਰ੍ਹਾਂ ਦਾ ਨਸ਼ਾ ਦੇ ਕੇ ਉਸ ਟਾਈਮ ਲਈ ਠੀਕ ਕਰ ਦਿੰਦੇ ਨੇ, ਪਰ ਜਿਹੜਾ ਤੁਹਾਡੀ ਬਾਡੀ ਨੂੰ ਇਹ ਸਟੀਰੋਇਡ ਦਿੱਤਾ ਜਾਂਦਾ ਹੈ ਜਾਂ ਕੁਝ ਵੀ ਹੈ, ਤਾਂ ਉਹ ਤੁਹਾਡੀ ਜਿਹੜੀ ਹੱਡੀ ਨੂੰ ਆ ਹੋਰ ਖੁਸ਼ਕ ਕਰਕੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਹੋਰ ਡੈਮੇਜ ਕਰਦਾ ਹੈ। ਪਰ ਇਸ ਚੀਜ਼ ਤੇ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਮਰੀਜ਼ਾਂ ਨੂੰ ਜ਼ਰੂਰ ਬਚਣਾ ਚਾਹੀਦਾ ਜੀ।
ਬਿਲਕੁਲ, ਅਸੀਂ ਵੀ ਇਹੀ ਉਮੀਦ ਰੱਖਾਂਗੇ। ਸਰ, ਜੇ ਆਪਾਂ ਆਯੁਰਵੇਦ ਦੇ ਵਿੱਚ ਵੇਖਦੇ ਹਾਂ, ਇਹਦੇ ਵਿੱਚੋਂ ਕਿਹੜੀ ਕੰਡੀਸ਼ਨ ਦੇ ਵਿੱਚ ਇਲਾਜ ਸੰਭਵ ਹੈਗਾ?
ਦੇਖੋ, ਆਯੁਰਵੇਦ ਦੇ ਵਿੱਚ ਤੁਸੀਂ ਇਹ ਕਹਿ ਲਓ ਇੱਕ ਤਾਂ ਨਾਰਮਲ ਕੰਡੀਸ਼ਨ ਆ ਜਿੱਥੇ ਤਾਂ ਮਸਲ ਵੀਕ ਹੋ ਜਾਂਦੇ ਨੇ ਜਾਂ ਹੱਡੀ ਥੋੜੀ ਜਿਹੀ ਮਸਲ ਕਮਜ਼ੋਰ ਹੋਣ ਕਰਕੇ ਥੋੜੀ ਬਹੁਤੀ ਕਹਿ ਲਓ ਗ੍ਰਿਪ ਛੱਡ ਜਾਂਦੀ ਹੈ, ਇਹ ਹੱਦ ਤੱਕ ਵੀ, ਇਸ ਹੱਦ ਤੱਕ ਔਰ ਇਸ ਹੱਦ ਤੱਕ ਵੀ ਜਿਹੜਾ ਦਵਾਈਆਂ ਨਾਲ ਠੀਕ ਕੀਤਾ ਜਾ ਸਕਦਾ ਹੈ, ਅਗਰ ਮਰੀਜ਼ ਆ ਜਿਹੜਾ ਉਹ ਪੂਰਾ ਪਰਹੇਜ਼ ਦੇ ਕਾਬਲ ਹੈ, ਪਰਹੇਜ਼ ਰੱਖਣਾ ਪੂਰਾ ਚਾਹੁੰਦਾ ਹੈ ਔਰ ਦਵਾਈਆਂ ਮਤਲਬ ਕਹਿ ਲਓ ਵੀ ਤੁਸੀਂ ਪੂਰਾ ਆਪਣੀ ਐਕਸਰਸਾਈਜ਼ ਤੇ ਕਹਿ ਲਓ ਪੂਰਾ ਯਕੀਨ ਕਰਦਾ, ਤਾਂ ਉਹ ਮਰੀਜ਼ ਬਿਨਾਂ ਆਪਰੇਸ਼ਨ ਤੋਂ ਜਿਹੜੇ ਠੀਕ ਹੋ ਸਕਦੇ ਨੇ। ਜਿਹੜੇ ਪੂਰਾ ਆਪਣੀ ਸਿਹਤ ਨੂੰ ਸਾਂਭਣਾ ਚਾਹੁੰਦੇ ਆ, ਪੂਰਾ ਡਾਈਟ ਨੂੰ ਫੋਲੋ ਕਰਦੇ ਆ ਔਰ ਪਰਹੇਜ਼ ਨੂੰ ਫੋਲੋ ਕਰਦੇ ਆ, ਉਹਨਾਂ ਲੋਕਾਂ ਨੂੰ ਜ਼ਰੂਰ ਜਿਹੜਾ ਇਸ ਸਮੱਸਿਆ ਤੋਂ ਨਿਜਾਤ ਮਿਲ ਜਾਂਦਾ ਜੀ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਚੰਗੀ ਜਾਣਕਾਰੀ ਦਿੱਤੀ ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਗੱਲਬਾਤ ਜਿਹੜੀ ਆ ਉਹ ਚੰਗੀ ਲੱਗੀ ਹੋਊਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ।